ਆ ਕੇ ਦਫ਼ਤਰ ਚੋਂ ਨਿਕਲ ਕੇ ਪੁੱਛਦਾ ਨਹੀਂ ਹੈਗਾ।
ਕਿਹੜੀਆਂ ਕਿਹੜੀਆਂ ਮੰਗਾਂ ਤੁਸੀਂ ਲੈ ਕੇ ਆਏ ਹੋ?
ਸਾਡੀ ਮੰਗ ਇਹੀ ਆ ਵੀ ਸਾਨੂੰ ਡੀਸੀ ਰੇਟ ਤੇ ਕੀਤਾ ਜਾਵੇ ਜਾਂ ਪੱਕੇ ਕੀਤਾ ਜਾਵੇ, ਕੁਛ ਤਾਂ ਕੀਤਾ ਜਾਵੇ ਸਾਨੂੰ, ਹਨਾ। ਸਾਨੂੰ ਕੋਈ ਪਤਾ ਦੱਸਦੇ ਨਹੀਂ ਹੈਗਾ। ਸਾਰੇ ਸ਼ਹਿਰਾਂ 'ਚ ਹੋ ਗਏ ਆ, ਆਹ ਫਗਵਾੜਾ ਕਿਤੇ ਛੋਟਾ ਜਿਹਾ ਹੀ ਹੈ ਜਿਹੜਾ ਕਿ ਛੋਟੇ ਛੋਟੇ ਸ਼ਹਿਰਾਂ 'ਚ ਵੀ ਹੋ ਗਿਆ, ਵੀ ਇੱਥੇ ਕੋਈ ਪੁੱਛਦਾ ਹੀ ਨਹੀਂ ਹੈਗਾ।
ਨਹੀਂ, ਤੁਹਾਡੀ ਸੁਣਵਾਈ ਨਹੀਂ ਹੋਈ ਅਜੇ ਤੱਕ?
ਨਹੀਂ, ਹਜੇ ਨਹੀਂ, ਕੋਈ ਨਹੀਂ ਆ ਕੇ।
ਕਿੰਨੇ ਦਿਨ ਧਰਨਾ ਹੋ ਗਿਆ ਤੁਹਾਡਾ?
9 ਦਿਨ ਹੋ ਗਏ ਅੱਜ।
ਤੇ ਅੱਜ ਜਿਹੜਾ ਤੁਹਾਡਾ ਧਰਨਾ ਆ, ਅੱਜ ਕੀ ਪ੍ਰੋਗਰਾਮ ਹੈ ਤੁਹਾਡਾ?
ਅੱਜ ਦੇਖੋ ਰੋਡ ਸ਼ੋਅ, ਹਾਂਜੀ, ਅੱਜ ਰੋਡ ਸ਼ੋਅ ਦਾ ਆ। ਕੱਲ ਅਸੀਂ ਪੁਤਲਾ ਸਾੜਿਆ ਸੀਗਾ।
ਅੱਛਾ।
ਹਾਂਜੀ, ਅੱਜ ਸਾਡਾ ਰੋਡ ਸ਼ੋਅ ਆ।
ਤੇ ਰੋਡ ਸ਼ੋਅ ਦੇ ਵਿੱਚ ਕੀ ਕੀ ਕਰੋਗੇ? ਮਤਲਬ ਰਸਤਾ ਵੀ ਰੋਕੋਗੇ ਜਾਂ ਵੈਸੇ
ਨਹੀਂ, ਨਹੀਂ, ਰਸਤਾ ਨਹੀਂ, ਅਸੀਂ ਆਪਣੇ ਰਾਹ ਜਾਈ ਜਾਣਾ। ਬਸ ਇਹ ਆ ਕਿ ਸਾਰੇ ਸ਼ਹਿਰ ਨੂੰ ਦੱਸਣਾ ਆ ਕਿ ਅਸੀਂ ਇੰਨੇ ਦਿਨ ਹੋ ਗਏ ਆ ਬੈਠੇ ਨੂੰ, ਵੀ ਪ੍ਰਸ਼ਾਸਨ ਸਾਡਾ ਕੁਛ ਨਹੀਂ ਕਰਦਾ, ਨਾ ਸਾਡੇ ਦਫ਼ਤਰ ਵਾਲੇ ਨਾ ਕੋਈ ਸੁਣਾਈ ਕਰਦੇ ਆ, ਕੋਈ ਵੀ ਮਤਲਬ ਨਹੀਂ ਸੁਣਦਾ ਹੈਗਾ।
ਜਦ ਸਾਡੀ ਲੈਟਰ ਹੀ 2021 ਦੀ ਆਈ ਹੋਈ ਹੈ, ਕਿਉਂ ਨਹੀਂ ਸਾਨੂੰ ਦਿੰਦੇ ਪਏ ਆ? ਨਾ ਸਾਡੇ ਨਾਲ ਕੋਈ ਬਹਿੰਦਾ ਆ, ਨਾ ਕੋਈ ਸ਼ਹਿਰਦਾਰ ਦਾ ਕੋਈ ਆ ਕੇ ਬਹਿੰਦਾ ਆ, ਨਾ ਕੋਈ ਸਾਡੀ ਕੋਈ ਗੱਲ ਸੁਣਦਾ, ਨਾ ਕੋਈ ਬਾਤ। ਅਸੀਂ ਇੱਦਾਂ ਹੀ ਬੈਠੇ ਆ ਲਵਾਰਸਾਂ ਵਾਂਗੂ।
ਤੁਸੀਂ ਕਿਸੇ ਨੂੰ ਮੈਸੇਜ ਲਾਇਆ ਵੀ ਆਓ ਸਾਡੇ ਵਿੱਚ ਬੈਠੋ?
ਅਸੀਂ ਸਾਰੇ ਦਫ਼ਤਰ ਵਾਲਿਆਂ ਨੂੰ ਵੀ ਹੁਣ ਕਹੀ ਜਾਂਦੇ ਆ, ਬਾਕੀਆਂ ਨੂੰ ਵੀ ਕਹੀ ਜਾਂਦੇ ਆ, ਕੋਈ
ਅਸੀਂ ਮਾਨ ਸਾਹਿਬ ਦੋ ਵਾਰੀ ਆਏ ਆ। ਹਾਂਜੀ।
ਕੋਈ ਸੁਣਦਾ ਹੀ ਨਹੀਂ ਆ।
ਕੀ ਉਹਨਾਂ ਨੇ ਕੀ ਕਿਹਾ ਤੁਹਾਨੂੰ?
ਬਸ ਉਹਨਾਂ ਨੇ ਵੀ ਕੀ ਕੁਛ ਨਹੀਂ ਕਿਹਾ, ਉਹ ਤਾਂ ਦਫ਼ਤਰ ਵਾਲਿਆਂ ਨੂੰ ਹੀ ਬੁਲਾਉਂਦੇ ਆ ਤੇ ਉਹਨਾਂ ਨੇ ਇਹਨਾਂ ਨੇ ਬਦਲੀ ਕਰ ਦਿੱਤੀ ਆ। ਹਾਂਜੀ, ਉਹ ਅਫਸਰ ਨੇ ਕਿਹਾ ਸੀਗਾ।
ਮਾਨ ਸਾਹਿਬ ਜੀ ਨੇ ਤਾਂ ਇਹੀ ਕਿਹਾ ਕਿ ਕੋਈ ਨਾ, ਤੁਹਾਡਾ ਕੰਮ ਜਲਦ ਤੋਂ ਜਲਦ ਹੋਊਗਾ। ਚਲੋ ਅਸੀਂ ਉਹਨਾਂ ਦੇ ਭਰੋਸੇ ਬੈਠੇ ਆ, ਅਸੀਂ ਤਾਂ ਹੱਥ ਹੀ ਜੋੜਦੇ ਆ ਕਿ ਸਾਡਾ ਕੰਮ ਜਲਦ ਤੋਂ ਜਲਦ ਕਰਾਉਣ ਤਾਂ ਉਹਨਾਂ ਦੀ ਬਹੁਤ ਮਿਹਰਬਾਨੀ ਆ। ਸਾਡੇ ਵੀ ਦੇਖੋ ਬੱਚੇ ਆ, ਅਸੀਂ ਵੀ ਆਪਣੇ ਬੱਚੇ ਪਾਲਣੇ ਆ ਕਿ ਨਹੀਂ?
ਕੀ ਨਾਮ ਭੈਣ ਜੀ ਤੁਹਾਡਾ?
ਹਾਂਜੀ, ਰਜਨੀ ਹੈ ਜੀ।
ਰਜਨੀ ਹੈ ਜੀ।
ਹਾਂਜੀ।
ਹਾਂਜੀ, ਹੁਣ ਕੀ ਕਹਿਣਾ ਚਾਹੁੰਦੇ ਜੀ?
ਜਿਵੇਂ ਕੁਛ ਨਹੀਂ, ਹੁਣ ਅਸੀਂ ਕੁਛ ਨਹੀਂ ਕਹਿੰਦੇ, ਬਸ ਨਾਰਾ ਹੀ ਆ, ਵਾਲਮੀਕ ਸ਼ਕਤੀ ਅਮਰ ਹੈ, ਵਾਲਮੀਕ ਸ਼ਕਤੀ ਅਮਰ ਹੈ, ਮੁਲਾਜ਼ਮ ਏਕਤਾ ਜਿੰਦਾਬਾਦ, ਮੁਲਾਜ਼ਮ ਏਕਤਾ ਜਿੰਦਾਬਾਦ।
ਜੈ ਵਾਲਮੀਕ ਜੀ। ਤੁਸੀਂ ਰੋਡ ਸ਼ੋਅ ਅੱਜ ਕਰਨ ਦਾ ਤੁਹਾਡਾ ਫੈਸਲਾ ਤੇ ਜਿਹੜੀਆਂ ਮੰਗਾਂ ਆ ਤੁਹਾਡੀਆਂ, ਕਿਹੜੀਆਂ ਕਿਹੜੀਆਂ ਲੈ ਕੇ ਆਏ ਹੋ?
ਸਭ ਤੋਂ ਪਹਿਲਾਂ ਜੀ ਜੈ ਵਾਲਮੀਕੀ ਸਾਰਿਆਂ ਨੂੰ ਜੀ। ਸਰ, ਅਸੀਂ ਕਾਫੀ ਦਿਨਾਂ ਤੋਂ ਇੱਥੇ ਧਰਨਾ ਦੇ ਰਹੇ ਹਾਂ। ਸਾਨੂੰ ਅੱਜ ਨੌਵਾਂ ਦਿਨ ਆ ਧਰਨੇ ਦਾ ਸਾਡਾ। ਸਾਡੀ ਕੋਈ ਇੱਥੇ ਅਫਸਰਾਂ ਦੇ ਵਿੱਚੋਂ ਕੋਈ ਪ੍ਰਸ਼ਾਸਨ ਸਾਡੀ ਖਬਰਸਾਰ ਨਹੀਂ ਲੈਣ ਆਇਆ। ਸਾਡੀ ਇਹੀ ਮੰਗ ਆ ਕਿ ਜਿਹੜੇ ਕੱਚੇ ਮੁਲਾਜ਼ਮ 9 ਦਿਨਾਂ ਤੋਂ ਲਗਾਤਾਰ ਰੈਗੂਲਰ ਧਰਨਾ ਦੇ ਰਹੇ ਆ, ਇਹ ਧਰਨੇ ਦੀ ਛੇਤੀ ਤੋਂ ਛੇਤੀ ਸੁਣਵਾਈ ਕੀਤੀ ਜਾਵੇ, ਮੁਲਾਜ਼ਮਾਂ ਦੇ ਕੰਮ ਕੀਤੇ ਜਾਣ, ਤਾਂ ਕਿ ਜੋ ਸਾਰੇ ਮੁਲਾਜ਼ਮ ਆਪਣੇ ਆਪਣੇ ਕੰਮਾਂ ਤੇ ਜਾ ਕੇ ਕੰਮ ਕਰਨ, ਸ਼ਹਿਰ ਦੀ ਸਫਾਈ ਕਰਨ।
ਇਹ ਜਿਹੜੇ ਅੰਦਰ ਅਫਸਰ ਸਾਹਿਬਾਨ ਬੈਠੇ ਆ, ਇਹਨਾਂ ਦਾ ਕੋਈ ਵੀ ਸਾਡੇ ਪ੍ਰਤੀ ਦੁੱਖ ਨਹੀਂ ਇਹਨਾਂ ਨੂੰ ਹੈਗਾ ਕਿ ਆਹ ਮੁਲਾਜ਼ਮ ਕਾਫੀ ਚਿਰਾਂ ਤੋਂ ਬੈਠੇ ਆ, ਇਹਨਾਂ ਦੀ ਅਸੀਂ ਸੁਣਵਾਈ ਕਰੀਏ, ਇਹਨਾਂ ਦੇ ਕੰਮ ਕਰੀਏ। ਅਸੀਂ ਕਾਫੀ ਵਾਰੀ ਇਹਨਾਂ ਦੇ ਕੋਲ ਅੰਦਰ ਅਫਸਰਾਂ ਕੋਲ ਜਾ ਚੁੱਕੇ ਆ, ਜੇਸੀ ਸਾਹਿਬ ਕੋਲ ਜਾ ਚੁੱਕੇ ਆ ਕਿ ਸਾਡੀ ਸੁਣਵਾਈ ਕਰੋ, ਸਾਡੇ ਕੰਮ ਕਰੋ। ਉਹ ਸਾਡਾ ਕੋਈ ਵੀ ਹਜੇ ਤੱਕ ਕੰਮ ਨਹੀਂ ਕਰਦੇ। ਸਾਨੂੰ ਰੋਜ਼ ਇਹੀ ਮਿੱਠੀ ਗੋਲੀ ਦੇ ਕੇ ਤੋਰ ਦਿੰਦੇ ਆ ਕਿ ਤੁਹਾਡਾ ਕੰਮ ਚੱਲਦਾ ਪਿਆ ਆ, ਕੰਮ ਚੱਲਦਾ ਪਿਆ, ਤੁਹਾਨੂੰ ਅਸੀਂ ਭਰੋਸਾ ਦਿੰਦੇ ਹਾਂ ਕੰਮ ਚੱਲਦਾ ਹੈ, ਪਰ ਸਾਡਾ ਕੋਈ ਹਜੇ ਤੱਕ ਕੰਮ ਨਹੀਂ। ਸਾਨੂੰ 102 ਬੰਦਿਆਂ ਦੀ ਲਿਸਟ ਦੇਣ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ 102 ਬੰਦੇ ਅਸੀਂ ਕਰਵਾ ਦਿੰਦੇ ਆ, ਜਿਹੜੇ 32 ਬੰਦੇ ਰਹਿੰਦੇ ਆ ਉਹਨਾਂ ਦਾ ਬਾਅਦ ਚ ਕੰਮ ਕੀਤਾ ਜਾਊਗਾ। ਸਾਡੀ ਇਹੀ ਪ੍ਰਸ਼ਾਸਨ ਤੋਂ ਮੰਗ ਆ, ਸਾਡੇ 134 ਮੁਲਾਜ਼ਮ ਦਾ ਹੀ ਕੰਮ ਇਕੱਠਾ ਕੀਤਾ ਜਾਵੇ, ਸਾਨੂੰ ਇੱਕ ਸਾਰ ਸਾਰਿਆਂ ਨੂੰ ਡੀਸੀ ਰੇਟ ਕੀਤਾ ਜਾਵੇ ਤਾਂ ਕਿ ਜੋ ਅਸੀਂ ਸਾਰੇ ਇਕਸਾਰ ਹੋ ਕੇ ਇਕਮੁੱਠ ਹੋ ਕੇ ਕੰਮ ਕਰ ਸਕੀਏ।
ਇੱਕ ਤੁਸੀਂ ਹੁਣੇ ਹੁਣੇ ਗੱਲ ਕਹੀ ਆ ਵੀ ਅਸੀਂ 9 ਦਿਨ ਤੋਂ ਧਰਨਾ ਸਾਡਾ ਜਾਰੀ ਆ। 9 ਦਿਨ ਦੇ ਵਿੱਚ ਤੁਹਾਡੇ ਕੋਈ ਪ੍ਰਸ਼ਾਸਨ ਵਾਲਾ ਤੁਹਾਡੇ ਕੋਲ ਤੁਹਾਡੀ ਸਾਰ ਲਈ ਕਿਸੇ ਨੇ?
ਸਰ, 9 ਦਿਨਾਂ ਤੋਂ ਸਾਡੀ ਕਿਸੇ ਨੇ ਸਾਰ ਨਹੀਂ ਲਈ। ਮਾਨ ਸਾਹਿਬ ਇੱਥੇ ਜ਼ਰੂਰ ਆਏ ਸੀਗੇ ਸਾਡੇ ਕੋਲ, ਉਹਨਾਂ ਨੇ ਸਾਨੂੰ ਇਹੀ ਕਿਹਾ ਕਿ ਤੁਹਾਡਾ ਕੰਮ ਛੇਤੀ ਤੋਂ ਛੇਤੀ ਅਸੀਂ ਵੀ ਕਰਵਾਵਾਂਗੇ। ਉਹਨਾਂ ਨੇ ਜਿੰਨੇ ਵੀ ਅੰਦਰ ਮੁਲਾਜ਼ਮ ਬੈਠੇ ਆ ਉਹਨਾਂ ਨੂੰ ਇਹ ਕਿਹਾ ਕਿ ਤੁਹਾਡੇ ਜਲਦੀ ਤੋਂ ਜਲਦੀ ਕੰਮ ਹੋ ਜਾਊਗਾ। ਅੰਦਰੋਂ ਜਿੰਨੇ ਅਫਸਰ ਸਾਹਿਬਾਨ ਆ ਉਹਨਾਂ ਨੂੰ ਸੱਦ ਕੇ ਕਿਹਾ ਕਿ ਇਹਨਾਂ ਦਾ ਕੰਮ ਕਿਉਂ ਨਹੀਂ ਕਰਦੇ? ਉਹ ਇਹੀ ਕਹਿੰਦੇ ਆ ਕਿ ਅਸੀਂ ਕੰਮ ਕਰਦੇ ਆ ਕਰਦੇ, ਪਰ ਸਾਨੂੰ ਸਰ ਕੋਈ ਅਜੇ ਤੱਕ ਇਦਾਂ ਦਾ ਨਹੀਂ ਦੇਖਿਆ ਕਿ ਸਾਡਾ ਕੰਮ ਹੁੰਦਾ ਹੋਵੇ।
9 ਦਿਨ ਹੋ ਗਏ ਤੁਹਾਨੂੰ ਬੈਠਿਆਂ ਨੂੰ, ਅੱਜ ਤੁਸੀਂ ਫੇਰ ਧਰਨੇ ਤੇ ਬੈਠੇ ਹੋ। ਅੱਜ ਦਾ ਤੁਹਾਡਾ ਕੀ ਪ੍ਰੋਗਰਾਮ ਹੈ?
ਸਰ, ਅੱਜ ਦਾ ਸਾਡਾ ਇਹੀ ਪ੍ਰੋਗਰਾਮ ਆ ਕਿ ਰੋਡ ਸ਼ੋਅ ਕਰਨਾ। ਸਾਡੇ ਨਾਲ ਸਾਡੇ ਸੀਵਰਮੈਨ ਭਰਾ, ਪੰਪ ਆਪਰੇਟਰ, ਮਾਲੀ, ਡਰਾਈਵਰ ਤੇ ਸਾਡੇ ਸਫਾਈ ਸੇਵਕ ਜਿੰਨੇ ਮੁਲਾਜ਼ਮ ਆ ਸਾਡੇ ਨਾਲ ਆ। ਇਸ ਵਾਰੀ ਅਸੀਂ ਰੋਡ ਸ਼ੋਅ ਕਰਾਂਗੇ। ਰੋਡ ਸ਼ੋਅ ਦੇ ਵਿੱਚ ਸਾਡੀ ਇਹੀ ਹੋਊਗੀ, ਨਾਅਰੇਬਾਜ਼ੀ ਦੀ ਹੋਊਗੀ, ਸਾਡੀ ਮੰਗਾਂ ਦੀ ਹੋਊਗੀ ਕਿ ਸਾਡੀਆਂ ਮੰਗਾਂ ਨੂੰ ਛੇਤੀ ਛੇਤੀ ਸਰਕਾਰ ਸੁਣੇ ਤੇ ਸਾਡੇ ਜਿਹੜੇ ਕੱਚੇ ਮੁਲਾਜ਼ਮ ਆ ਉਹਨਾਂ ਦਾ ਕੰਮ ਕੀਤਾ ਜਾਵੇ। ਜੋ ਬੋਲੇ ਸੋ ਨਿਰਭੈ।
भगवान वाल्मीकि महाराज की जय।
हमारी मांगे हमारी मांगे ਸਾਡਾ ਏਕਾ ਸਾਡਾ ਏਕਾ ਨਗਰ ਨਿਗਮ ਪ੍ਰਸ਼ਾਸਨ ਨਗਰ ਨਿਗਮ ਪ੍ਰਸ਼ਾਸਨ
पूरी करो। पूरी करो। ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ। ਮੁਰਦਾਬਾਦ।
ਹਾਂਜੀ ਸਰ, ਅੱਜ ਦੇ ਵਿਸ਼ੇ ਤੇ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ। ਅੱਜ ਨੌਵਾਂ ਦਿਨ ਹੋ ਚੱਲਿਆ, ਸਾਡੇ ਕੱਚੇ ਮੁਲਾਜ਼ਮਾਂ ਦੀ ਹੜਤਾਲ ਚੱਲ ਰਹੀ ਆ, ਪਰ ਇੱਥੇ ਜਿਹੜਾ ਪ੍ਰਸ਼ਾਸਨ ਲੋਕਲ ਆ, ਜਿਹੜੇ ਇੱਥੇ ਦੀ ਅਫਸਰਸ਼ਾਹੀ ਆ, ਕੋਈ ਇਹਨਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ। ਹਾਲਾਂਕਿ ਮੰਗ ਜਿਹੜੀ ਸਾਡੀ ਬਿਲਕੁਲ ਜਾਇਜ਼ ਆ, ਕੋਈ ਨਜਾਇਜ਼ ਮੰਗ ਨਹੀਂ। ਇੱਕੋ ਇੱਕ ਮੰਗ ਵਾ ਵੀ ਸਾਡੇ ਬੰਦੇ ਨੂੰ ਡੀਸੀ ਰੇਟ ਤੇ ਕੀਤਾ ਜਾਵੇ। ਇਹ ਉਹ ਮੰਗ ਮੰਨਣ ਨੂੰ ਵੀ ਤਿਆਰ ਨਹੀਂ। ਜੇ ਅਸੀਂ ਜੁਆਇੰਟ ਕਮਿਸ਼ਨਰ ਸਾਹਿਬ ਨੂੰ ਕਿਹਾ, ਉਹਨਾਂ ਦੀ ਸ਼ਾਇਦ ਬਦਲੀ ਹੋ ਗਈ ਆ। ਇੱਥੇ ਸੁਪਰਡੈਂਟ ਗੁਰਮੇਲ ਜੀ ਸੀਗੇ, ਕਾਲੀਆ ਸੀਗਾ, ਉਹ ਵੀ ਆਪਣੀ ਬਦਲੀ ਕਰਾ ਕੇ ਚਲੇ ਗਏ ਆ। ਇੱਥੇ ਲਾਅ ਆਫੀਸਰ ਆ, ਇੱਕ ਐਸਸੀ ਸਾਹਿਬ ਆ। ਜੁਆਇੰਟ ਕਮਿਸ਼ਨਰ ਸਾਹਿਬ ਨੇ ਕਿਹਾ ਵੀ ਤੁਸੀਂ ਇਹ ਕੰਮ ਕਰੋ, ਕਹਿੰਦੇ ਸਾਡੇ ਵੱਸ ਦਾ ਕੰਮ ਨਹੀਂ, ਅਸੀਂ ਨਾ ਕਰ ਸਕਦੇ। ਬੜੇ ਅਫਸੋਸ ਦੀ ਗੱਲ ਆ ਕਿ ਜਿਹੜੇ ਐਸਸੀ ਵਰਗੇ ਜਾਂ ਐਲਓ ਵਰਗੇ ਅਫਸਰ ਲੱਗੇ ਹੋਏ ਆ ਕਾਰਪੋਰੇਸ਼ਨ 'ਚ, ਕੱਲ੍ਹ ਹੀ ਲੱਗੇ ਹੋਏ ਮੇਰੇ, ਲੱਖ ਲੱਖ, 2 ਲੱਖ ਤਨਖਾਹਾਂ ਲੈਂਦੇ ਆ, ਪਰ ਫਿਰ ਵੀ ਸਾਡੇ ਮੁਲਾਜ਼ਮਾਂ ਦਾ ਕੰਮ ਕਰਨ ਨੂੰ ਇਹਨਾਂ ਦਾ ਇਰਾਦਾ ਬਿਲਕੁਲ ਨਹੀਂ। ਇਹਨਾਂ ਦੀ ਮਨਸ਼ਾ ਜਿਹੜੀ ਆ ਨਾ ਸਾਡੇ ਸਮਾਜ ਪ੍ਰਤੀ ਬੜੀ ਗੰਦੀ ਗੰਦੀ ਆ ਜਿਹੜੀ ਇਹਨਾਂ ਨੇ ਮਨਸ਼ਾ ਜਿਹੜੀ ਹੈਗੀ ਆ। ਇਹ ਨਹੀਂ ਚਾਹੁੰਦੇ ਵੀ ਇਹ ਸਾਡੇ ਵਾਲਮੀਕੀ ਸਮਾਜ ਦੇ ਲੋਕ ਆ ਕਾਮਯਾਬ ਹੋਣ। ਇਹਨਾਂ ਨੂੰ ਇਸ ਗੱਲ ਦਾ ਪਤਾ ਨਹੀਂ, ਅਗਰ ਵਾਲਮੀਕੀ ਸਮਾਜ ਆਪਣੀ ਆਈ ਦੇ ਉਤਰਿਆ ਨਾ ਫਿਰ ਤੇ ਅਸੀਂ ਦਫ਼ਤਰ 'ਚੋਂ ਬੰਦਾ ਬਾਹਰ ਨਹੀਂ ਜਾਣ ਦੇਣਾ ਕੋਈ ਵੀ। ਫਿਰ ਜੋ ਜਿਹੜੀ ਭੁਗਤ ਜਿਹੜੀ ਹੋਊਗੀ, ਉਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗੀ। ਪਿਛਲੇ ਦਿਨੀ ਅਸੀਂ ਮਾਨ ਸਾਹਿਬ ਨੂੰ ਮਿਲੇ ਸੀਗੇ, ਉਹਨਾਂ ਨੇ ਵੀ ਕਿਹਾ ਭਾਈ ਇਹਨਾਂ ਦਾ ਕੰਮ ਕਰੋ। ਇਹਨਾਂ ਨੇ ਉਹਨਾਂ ਦੀ ਗੱਲ ਵੀ ਨਹੀਂ ਸੁਣੀ। ਜਿਹੜੇ ਸਰਕਾਰ 'ਚ ਰਹਿ ਕੇ ਵੀ ਉਹਨਾਂ ਦੀ ਗੱਲ ਨਹੀਂ ਸੁਣ ਰਹੇ, ਤਾਂ ਵੀ ਅਫਸਰ, ਇਹੋ ਜਿਹੇ ਅਫਸਰ ਅਸੀਂ ਕਰਨਾ ਕੀ ਇੱਥੇ?
ਨਹੀਂ, ਕੌਣ ਨਹੀਂ ਤੁਹਾਡੀ ਗੱਲ ਸੁਣ ਰਿਹਾ?
ਨਾ ਦੇਖੋ, ਕਮਿਸ਼ਨਰ ਮੈਡਮ ਛੁੱਟੀ ਲੈ ਕੇ ਚਲੇ ਗਏ।
ਅੱਛਾ ਜੀ।
ਉਹਨਾਂ ਨਾਲ ਮੀਟਿੰਗ ਕੀਤੀ, ਅਸੀਂ ਸਾਰੇ ਇਕੱਠੇ ਬੈਠੇ ਸੀਗੇ। ਉਹਨਾਂ ਨੇ ਕਿਹਾ ਵੀ ਜਿਹੜੇ ਸਾਡੇ ਬੰਦੇ ਆ, ਇਹਨਾਂ ਮੁਲਾਜ਼ਮਾਂ ਦਾ ਕੰਮ ਕਰਕੇ ਦਿਓ। ਨਹੀਂ ਜੇ ਡੀਸੀ, ਦੇਖੋ ਡੀਸੀ ਜਿਹੜੇ ਕਰਨਾ ਨਾ, ਕੋਈ ਪੱਕੇ ਦਾ ਕਰਨਾ ਨਹੀਂ। ਇਹਨਾਂ ਨੇ ਠੇਕੇਦਾਰ ਨੂੰ ਵਿੱਚ ਵਿਚੋਲਾ ਕਿਉਂ ਪਾਇਆ ਹੋਇਆ? ਉਹ ਵਿਚੋਲਾ ਇਸ ਕਰਕੇ ਪਾਇਆ ਹੋਇਆ, ਠੇਕੇਦਾਰ ਇਹਨਾਂ ਦੀ ਭਰਦਾ, ਜੇਬਾਂ ਅਫਸਰਾਂ ਦੀਆਂ। ਨਾ ਉਹਨੇ ਕੋਈ ਝਾੜੂ ਦੇਣਾ, ਨਾ ਉਹਨੇ ਕੋਈ ਫੰਜਰ ਦੇਣੀ, ਨਾ ਕੋਈ ਰੇਹੜੀ ਦੇਣੀ, ਨਾ ਕੋਈ ਰਕਸ਼ਾ ਦੇਣਾ, ਨਾ ਹੀ ਕੋਈ ਟਰਾਲੀ ਦੇਣੀ ਹੈ। ਜਿਹੜੇ ਸਾਰਾ ਵਿਕਲਾ ਕਾਰਪੋਰੇਸ਼ਨ ਦਾ ਹੁੰਦਾ ਵਾ।
ਜਿਹੜਾ ਅੱਜ ਦਾ ਪ੍ਰੋਗਰਾਮ ਆ, ਅੱਜ ਦੇ ਪ੍ਰੋਗਰਾਮ ਤੇ ਕੀ ਕਰੋਗੇ ਤੁਸੀਂ ਅੱਜ?
ਅੱਜ ਕੱਲ੍ਹ ਅਸੀਂ ਪੁਤਲਾ ਫੂਕਿਆ ਵਾ ਇੱਥੇ ਦੇ ਜਿਹੜੇ ਅਫਸਰਸ਼ਾਹੀ ਦਾ। ਅੱਜ ਅਸੀਂ ਰੋਸ ਰੈਲੀ ਕਰ ਰਹੇ ਹਾਂ ਬਾਜ਼ਾਰ ਦੇ ਵਿੱਚ, ਤਾਂ ਕਿ ਜਿਹੜੀ ਸਰਕਾਰ ਗੁੰਗੀ ਬੋਲੀ ਬਹਿਰੀ ਬਣ ਕੇ ਬੈਠੀ ਆ ਨਾ, ਜਿੱਥੇ ਅਫਸਰ ਗੁੰਗੇ ਬੋਲੇ ਬਾਹਲੇ ਬਣ ਕੇ ਬੈਠੇ ਆ, ਉਹਨਾਂ ਦੇ ਕੰਨਾਂ ਤੱਕ ਗੱਲ ਪਹੁੰਚਾਉਂਦੇ ਵੀ ਸਾਡੀ ਜਿਹੜੀ ਇਹ ਕੰਮ ਮੰਗ ਨੂੰ ਜਲਦੀ ਪੂਰਾ ਕੀਤਾ ਜਾਵੇ।
ਅਗਰ ਤੁਹਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਸ ਤੋਂ ਬਾਅਦ ਕੀ ਸੰਘਰਸ਼ ਹੋਵੇਗਾ?
ਨਹੀਂ ਮੰਨੀਆਂ ਦੇਖੋ, ਸੰਘਰਸ਼ ਅਸੀਂ ਤੇਜ਼ ਕਰਾਂਗੇ। ਇੱਕ ਅੱਧੇ ਦਿਨ 'ਚ ਅਸੀਂ ਜਿਹੜੀ ਡੰਪ ਡੁੰਪ ਵਾਲੀ ਗੱਡੀਆਂ ਸਾਰੀਆਂ ਅਸੀਂ ਰੋਕ ਦੇਣੇ, ਕੂੜਾ ਲੈ ਕੇ ਸਿੱਟਾਂਗੇ ਕਮਿਸ਼ਨਰ ਦਫ਼ਤਰ ਦੇ ਮੂਹਰੇ ਸਾਰੇ ਅਸੀਂ। ਫਿਰ ਜਿਹੜੀ ਹੋਊਗੀ ਮਾੜੀ, ਜਿਹੜੀ ਮਾੜੀ ਕਾਰਗੁਜ਼ਾਰੀ, ਫਿਰ ਇਹ ਪ੍ਰਸ਼ਾਸਨ ਜ਼ਿੰਮੇਵਾਰ ਹੋਊਗਾ, ਉਹ ਜ਼ਿੰਮੇਵਾਰ ਹੋਣਗੇ। ਮੁਲਾਜ਼ਮ ਏਕਤਾ ਜਿੰਦਾਬਾਦ। हमें क्या चाहिए? इंसाफ। इंसाफ के आगे झुकना पड़ेगा। ਫਗਵਾੜੇ ਦੀ ਅਫਸਰਸ਼ਾਹੀ ਮੁਰਦਾਬਾਦ। ਫਗਵਾੜੇ ਦੀ ਅਫਸਰਸ਼ਾਹੀ ਮੁਰਦਾਬਾਦ। ਨਗਰ ਨਿਗਮ ਅਫਸਰਸ਼ਾਹੀ ਮੁਰਦਾਬਾਦ।